ਮੈਂ ਦਰਸ਼ਨ ਕੌਰ ਗੁਰਦਾਸਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ ਇੰਟਰਨੈਸ਼ਨਲ ਰੇਡੀਓ। ਅੱਜ ਅਸੀਂ ਪਹੁੰਚੇ ਹਾਂ ਰਈਆ ਵਿਖੇ, ਜਿੱਥੇ ਕਿ ਸਰਦਾਰ ਦਲਬੀਰ ਸਿੰਘ ਜੀ ਟੌਂਗ ਡੋਰ ਟੂ ਡੋਰ ਕਰ ਰਹੇ ਆ ਤੇ ਨਾਲ ਹੀ ਕਾਫਲਾ ਉਹਨਾਂ ਦੇ ਜਾ ਰਿਹਾ ਵਾ, ਜੋ ਕਿ ਰਈਆ ਵਿਖੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਅੱਗੇ ਜਾ ਥੋੜਾ। ਆਉਣੇ ਆ ਸਰਦਾਰ ਦਲਬੀਰ ਸਿੰਘ ਟੌਂਗ ਜੀ ਨਾਲ, ਜੋ ਅੱਜ ਰਈਆ ਵਿਖੇ ਡੋਰ ਟੂ ਡੋਰ ਕਰ ਰਹੇ ਆ। ਲਾਈਵ ਤਸਵੀਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਤੀ ਧੰਨਵਾਦੀ ਹਾਂ ਸਾਡੇ ਪ੍ਰੈਸ ਵਾਲਿਆਂ ਭੈਣਾਂ ਦਾ, ਭਰਾਵਾਂ ਦਾ, ਜਿਹੜੀ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਨੇ। ਮੈਂ ਅਤੀ ਧੰਨਵਾਦੀ ਹਾਂ ਅੱਜ ਸਾਰੇ ਰਈਆ ਨਿਵਾਸੀਆਂ ਦਾ, ਜਿਹੜੀ ਰਈਆ ਦੀ ਸਮੁੱਚੀ ਟੀਮ ਹੈ ਅੱਜ ਡੋਰ ਟੂ ਡੋਰ ਕਰ ਰਹੀ ਹੈ। ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ, ਮਾਣ ਮਿਲ ਰਿਹਾ, ਸਤਿਕਾਰ ਮਿਲ ਰਿਹਾ ਹੈ। ਵਾਹਿਗੁਰੂ ਕਿਰਪਾ ਕਰਨ ਕਿ ਵੀਹ ਤਰੀਕ ਵਾਲੇ ਦਿਨ ਆਮ ਆਦਮੀ ਪਾਰਟੀ ਜਿਹੜੀ ਹੈ ਬਹੁਮਤ ਦੇ ਨਾਲ ਜਿੱਤ ਕੇ ਸਰਕਾਰ ਬਣਾਓ।
ਡੋਰ ਟੂ ਡੋਰ ਕਰ ਰਹੇ ਆ ਵੀਰ ਜੀ ਤੁਸੀਂ, ਕਿੰਨਾ ਕੁ ਤੁਹਾਨੂੰ ਰਿਸਪੌਂਸ ਮਿਲ ਰਿਹਾ ਵਾ?
ਬਹੁਤ ਵਧੀਆ ਜੀ। ਅੱਜ ਤੱਕ ਜੋ ਸੁਣਨ ਨੂੰ ਮਿਲਿਆ ਹੈ, ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪੁਰਾਣੀ ਟੀਮ ਦੇ ਸਾਥੀ ਜਿਨ੍ਹਾਂ ਨੇ ਉਮਰ ਹੰਢਾਈ ਹੈ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਪੱਚੀ ਤੀਹ ਸਾਲ ਤੋਂ ਅਸੀਂ ਇਸ ਫੀਲਡ ਦੇ ਵਿੱਚ ਆ, ਪਰ ਇੰਨਾ ਮਾਣ ਸਤਿਕਾਰ ਤੇ ਪਿਆਰ ਕਦੀ ਮਿਲਿਆ ਨਹੀਂ ਜਿੰਨਾ ਅੱਜ ਲੋਕ ਦੇ ਰਹੇ ਨੇ। ਮੈਂ ਸਦਾ ਰਿਣੀ ਰਹੂੰਗਾ ਇਹਨਾਂ ਦਾ ਜਿਹੜੇ ਮੈਨੂੰ ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਸੇਵਾਦਾਰ ਬਣ ਕੇ ਕੰਮ ਕਰੂੰਗਾ।
ਧੰਨਵਾਦ।
ਮਿਹਰਬਾਨੀ।
ਇਹ ਸਨ ਸਰਦਾਰ ਦਲਬੀਰ ਸਿੰਘ ਟੌਂਗ ਜੀ, ਜੋ ਕਿ